ਇੱਕ ਵਾਰ ਇੱਕ ਆਦਮੀ ਆਪਣੀ ਕਿਸਮਤ ਤੋਂ ਬਹੁਤ ਨਿਰਾਸ਼ ਹੋ ਗਿਆ। ਉਹ ਸੋਚ ਰਿਹਾ ਸੀ ਕਿ ਮੇਰੀ ਕਿਸਮਤ ਬਹੁਤ ਖਰਾਬ ਹੈ, ਮੇਰੀ ਕਿਸਮਤ ਮੇਰੇ ਨਾਲ ਨਹੀਂ ਹੈ, ਜਿਸ ਕਰਕੇ ਮੇਰਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ ਤੇ ਕੋਈ ਵੀ ਕਾਮਯਾਬੀ ਨਹੀਂ ਮਿਲਦੀ। ਉਹ ਬਹੁਤ ਪਰੇਸ਼ਾਨ ਰਹਿੰਦਾ ਸੀ ਤੇ ਕਿਸੇ ਕੰਮ ਕਾਰ 'ਤੇ ਘੱਟ ਹੀ ਜਾਂਦਾ ਸੀ ਤੇ ਲੋਕਾਂ ਦੀ ਜ਼ਿੰਦਗੀ ਦੇਖ ਕੇ ਸੋਚਦਾ ਸੀ ਕਿ ਮੇਰੀ ਹੀ ਕਿਸਮਤ ਖਰਾਬ ਹੈ, ਮੇਰੀ ਹੀ ਕਿਸਮਤ ਗਵਾਚ ਗਈ ਹੈ, ਇਹ ਸਾਰੇ ਤਾਂ ਬੜੀ ਵਧੀਆ ਜ਼ਿੰਦਗੀ ਜੀ ਰਹੇ ਹਨ ਤੇ ਕਾਮਯਾਬੀ ਵਾਲੀ ਜ਼ਿੰਦਗੀ ਜੀ ਰਹੇ ਹਨ। ਉਸਨੇ ਸੋਚਿਆ, ਮੈਨੂੰ ਇਸ ਦਾ ਕੋਈ ਹੱਲ ਕਰਨਾ ਪਵੇਗਾ। ਉਹ ਆਪਣੇ ਘਰ ਤੋਂ ਬਹੁਤ ਦੂਰ ਜੰਗਲਾਂ ਵਿੱਚ ਰਹਿੰਦੇ ਇੱਕ ਸਾਧੂ ਨੂੰ ਇਸ ਬਾਰੇ ਪੁੱਛਣ ਚਲਿਆ ਗਿਆ। ਉਸਨੇ ਲੋਕਾਂ ਤੋਂ ਸੁਣ ਰੱਖਿਆ ਸੀ ਵੀ ਸਾਧੂ ਕੋਲ ਹਰੇਕ ਚੀਜ਼ ਦਾ ਹੱਲ ਹੈ। ਉਹ ਘਰੋਂ ਚੱਲ ਪਿਆ। ਚੱਲਦੇ ਚੱਲਦੇ ਘਰੋਂ ਕਾਫੀ ਦੂਰ ਨਿਕਲ ਆਇਆ। ਰਸਤੇ ਵਿੱਚ ਉਸ ਨੂੰ ਇੱਕ ਹਿਰਨ ਮਿਲਿਆ। ਹਿਰਨ ਦਰਦ ਨਾਲ ਤੜਫ ਰਿਹਾ ਸੀ। ਹਿਰਨ ਨੇ ਇਸ ਆਦਮੀ ਵੱਲ ਦੇਖਿਆ ਤੇ ਇਸ ਨੂੰ ਆਪਣੀ ਮਦਦ ਲਈ ਆਵਾਜ਼ ਮਾਰੀ ਤੇ ਕਿਹਾ ਕਿ ਮੈਂ ਗਲਤੀ ਨਾਲ ਆਪਣੇ ਭੋਜਨ ਖਾਂਦੇ ਸਮੇਂ ਜ਼ਮੀਨ 'ਤੇ ਪਏ ਸੋਨੇ ਦੇ ਸਿੱਕੇ ਨਿਗਲ ਲਏ, ਹੁਣ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਕਿਰਪਾ ਕਰਕੇ ਮੇਰੀ ਮਦਦ ਕਰ ਤੇ ਮੈਨੂੰ ਇਸ ਦੁੱਖ ਤੋਂ ਮੁਕਤੀ ਦਿਲਾ। ਆ ਜਾਂਦੇ ਹੋਏ ਆਦਮੀ ਨੇ ਉਸ ਹਿਰਨ ਨੂੰ ਕਿਹਾ, ਮੈਂ ਤੇਰੀ ਕੀ ਮਦਦ ਕਰ ਸਕਦਾ ਹਾਂ? ਮੇਰੀ ਤਾਂ ਆਪਣੀ ਕਿਸਮਤ ਬਹੁਤ ਖਰਾਬ ਹੈ ਤੇ ਮੈਂ ਇੱਕ ਸਾਧੂ ਕੋਲ ਜਾ ਰਿਹਾ ਹਾਂ ਆਪਣੀ ਕਿਸਮਤ ਦਾ ਇਲਾਜ ਕਰਾਉਣ। ਮੈਂ ਆਪਣੀ ਕਿਸਮਤ ਲੱਭਣ ਜਾ ਰਿਹਾ ਹਾਂ, ਜੇ ਤੂੰ ਕਵੇ ਤਾਂ ਤੇਰੇ ਬਾਰੇ ਵੀ ਪੁੱਛ ਲਵਾਂਗਾ। ਉਸ ਦਰਦ ਨਾਲ ਤੜਫਦੇ ਹੋਏ ਹਿਰਨ ਨੇ ਜਵਾਬ ਦਿੱਤਾ, ਚੱਲ ਕੋਈ ਨਹੀਂ ਭਰਾਵਾ, ਮੇਰੀ ਕਿਸਮਤ ਬਾਰੇ ਵੀ ਪੁੱਛ ਲਈਂ, ਸ਼ਾਇਦ ਸਾਧੂ ਕੁਛ ਦੱਸ ਹੀ ਦਵੇ।